विधानसभा ਹਲਕਾ ਖੇਮਕਰਨ ਅਦੀਨ ਪੈਂਦੇ ਕਸਬਾ ਵਰਟੋਹਾ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕੈਅਰ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ੇਰੇ ਇਲਾਜ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਡਾਕਟਰ ਗੁਰਜੀਤ ਸਿੰਘ ਦੇ ਪਰਾ ਦਰਜੀਤ ਸਿੰਘ ਪੁੱਤਰ ਦਲਬੀਰ ਸਿੰਘ ਅਤੇ ਦੋਸਤਾਂ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਸਿਲਸਿਲੇ ਚਾਪਲੇਪਰਾ ਨੂੰ ਮਿਲਣ ਲਈ ਹਸਪਤਾਲ ਆਇਆ ਸੀ ਅਤੇ ਰਾਤ ਕਰੀਬ 12 ਵਜੇ ਜਦੋਂ ਉਹ ਖੁਦ ਅਤੇ ਉਸ ਦਾ ਡਾਕਟਰ ਪਰਾ ਕਲੀਨਿਕ ਦੇ ਕੈਬਨ ਵਿੱਚ ਬੈਠਾ ਸੀ ਉਸੇ ਸਮੇਂ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਵਿੱਚ ਤੇਜ਼ ਤਾਰ ਹਥਿਆਰਾਂ ਨਾਲ ਦਾਖਲ ਹੋਏ ਅਤੇ ਉਸ ਦੇ ਪਰਾ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਹਮਲਾਵਰਾ ਨੇ ਹਸਪਤਾਲ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਅੰਦਰ ਰੱਖੇ ਸਮਾਨ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ ਤੇ ਮੌਕੇ ਤੋਂ ਫਰਾਰ ਹੋ ਗਏ ਦਲਜੀਤ ਸਿੰਘ ਨੇ ਦੱਸਿਆ ਕਿ ਇਹ ਸਾਰੀ ਘਟਨਾ ਹਸਪਤਾਲ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਜਾਵੇਗੀ ਅਤੇ ਇਸ ਘਟਨਾ ਤੋਂ ਤੁਰੰਤ ਬਾਅਦ ਥਾਣਾ ਵਲਟੋਹਾ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਪੁਲਿਸ ਨੇ ਅਜੇ ਤੱਕ ਉਕਤ ਨੌਜਵਾਨ ਖਿਲਾਫ ਕੋਈ ਮਾਮਲਾ ਦਰਜ ਨਹੀਂ ਕੀਤਾ ਹੈ ਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪਿੰਡ ਬਹਿੜਵਾਲ ਦੇ ਇੱਕ ਨੌਜਵਾਨ ਸਮੇਤ ਕੁਝ ਹੋਰ ਅਣਪਛਾਤੇ ਵਿਅਕਤੀਆਂ ਖਿਲਾਫ ਥਾਣਾ ਬਲਟੋਹਾ ਵਿਖੇ ਸ਼ਿਕਾਇਤ ਦਰਜ ਕਰਵਾਈ ਹੈ ਪਰ ਪੁਲਿਸ ਪ੍ਰਸ਼ਾਸਨ ਹਮਲਾਵਰਾਂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹਾ ਇਸ ਮੌਕੇ ਐਸਐਸਪੀ ਤਰਨਤਾਰਨ ਤੋਂ ਮੰਗ ਕੀਤੀ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਕੇ ਮੁਲਜ਼ਮਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਹਾਂਜੀ ਮੇਰਾ ਨਾਮ ਡਾਕਟਰ ਗੁਜੇਤ ਸਿੰਘ ਹੈ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੈਅਰ ਹਸਪਤਾਲ ਰੋਲ ਕੰਪਨੀ ਦੇ ਸਾਹਮਣੇ ਬਲਟੋਈ ਨਿਕਿਆ ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ ਉਹ ਵੇਲੇ ਲਗਭਗ 13 ਜਿਆਦਾ ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਪਨ ਕੀਤੀ ਆ ਇਹਨਾਂ ਵਿੱਚੋਂ ਇੱਕ ਬੰਦੇ ਦੀ ਮਿਥਾਨ ਮਲਕੀਤ ਸਿੰਘ ਸਨੋ ਬਗੀਚਾ ਸਿੰਘ ਬੈੜਵਾਲ ਵੱਜੋਂ ਹੋਈ ਆ ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਹੀ ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਸ ਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਇਹਨਾਂ ਵੀ ਜੀ ਸਿੰਘ ਜਿਹੜਾ ਪੇਡਾ ਹੈ। ਪਿੰਡ ਵਿੱਚ ਵੀ ਵਿਦਿਆਰਥੀ। ਕਿ ਇਹਦਾ ਗੁਰੂ ਰੰ다ਸ ਮਸਤਾਜ ਜਿਹੜਾ ਹੈ ਤੇ ਹਮਲਾ ਆਇਆ ਕੌਣ ਸੀ ਤੇ ਕਿੰਨੇ ਕ ਜਾਣੇ ਸੀਗੇ। ਜਿੱਥੇ ਉਹ ਮਲਕੀਤ ਸਿੰਘ ਜੀ ਮਲਕੀਤ ਸਿੰਘ son of ਪੀਚਾ ਸੀ। ਦੇ ਨਾਲ 16 ਜਾਨੇ ਅਣਪਛਾਤੇ ਸੀ ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅਸਲ ਕਿ ਕਿੰਨੇ ਕੁ ਵੇਲੇ ਦੀ ਗੱਲ ਆ। ਕਿ ਵਿੱਚ ਹੀ 12:30 ਤੇ 12:00 ਦੀ ਗੱਲ ਆ। ਤੇ ਕਿ ਅਸੀਂ ਤਾਂ ਡਾਕਟਰ ਸਾਹਿਬ ਕੋਲ ਮਿਲਣ ਆਏ ਸੀ ਤੇ ਬੈਠੇ ਸੀ ਲੱਗੇ। ਤੇ ਸਾਡੇ ਤਾਂ ਕੋਈ ਪਤਾ ਨਹੀਂ ਸੀ ਇਦਾਂ ਕੁ ਸੋਨਾ ਉਹ ਆਏ ਇੱਕਦਮ ਆ ਕੇ ਉਹਨਾਂ ਨੇ ਤੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਆ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਜਿਉਂਨੇ ਕੋਈ ਗੱਲ ਨਹੀਂ ਛੱਡੀ ਜੋ ਅਸੀਂ ਇੱਥੇ ਆ ਗਏ ਸੀ ਥੋੜਾ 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 ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ ਚ ਨੂੰ ਪਤਾ ਲੱਗਾ ਕਿ ਰੰਜਿਸ਼ ਕੀ ਰੱਖੀ ਗਈ ਹੈ ਜੀ ਪਤਾ ਨਹੀਂ ਵੀਰ ਜੀ ਇਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ ਕੋਈ ਜਸ ਬਸ ਫੋਨ ਤੇ ਥੋੜੀ ਜੀ ਵਾਤਾਵਲਾਪ ਹੋਈ ਸੀਗੀ ਤੇ ਉਹਦੇ ਕਰਕੇ ਬਸ ਕੋਈ ਇਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਮੁੱ issue ਨਹੀਂ ਆਇਆ ਕੋਈ ਰੰਜਿਸ਼ ਐ ਤੇ ਇੱਕਦਮ ਇਹ ਅਨਸਪੈਕਟਡ ਹੋ ਗਿਆ ਤੇ ਜਿਵੇਂ ਦੇਖਦੇ ਹੋ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਫਿੱਟ ਰਹੀ ਆ ਜਾਂ ਇੱਕ ਹਸਪਤਾਲ ਦੇ ਵਿੱਚ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਕਿਸ ਤਰ੍ਹਾਂ ਦੇ ਹਾਂਜੀ ਵੀਰ ਜੀ ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇਗੇ ਆਪਾਂ ਤਾਂ ਕਦੀ ਸੋਚਿਆ ਨਹੀਂ ਕਿ ਹੁੰਦਾ ਗਿਆ ਇਦਾਂ ਦੇ ਹਾਲਾਤ ਇੱਥੇ ਹੋ ਰਹੇ ਹਨ ਜਦੋਂ ਦਾ ਇੱਕ ਖਾਸ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ ਅਸੀਂ ਦੂਰੋਂ ਆ ਕੇ ਇੱਥੇ ਇੱਥੇ 당ੇ ਅਸੀਂ ਕਾਰੋਬਾਰ ਕਰਦੇ ਤੇ ਹਸਪਤਾਲ ਖੁੱਲਿਆ ਤੇ ਮੈਂ ਤਾਂ ਲੁਧਿਆਣੇ ਆ ਇੱਕ ਫੈਕਟਰੀ ਮੈਂ ਤਾਂ ਇੱਥੇ ਮਿਲਣ ਆਇਆ ਸੀ ਤੇ ਇੱਥੇ ਕੋਈ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਵੀ ਤਾਂ ਆ ਹਰ ਹੋ ਰਹੀ ਸੀ ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧ ਵਿੱਚ ਹਾਂਜੀ ਹਾਂਜੀ ਕੱਲ ਹੀ ਦੇ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ ਤੇ ਆ ਗਈ ਸੀ ਤੇ ਬਾਅਦ ਚੋਂ ਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਐਸੋਸੀਏਸ਼ਨ ਕੁਝ ਨਹੀਂ ਦਵਾਇਆ ਵੀ ਇਹ ਪਰਚਾ ਦਰਜ ਕਰਾਂਗੇ ਜੀ ਹਾਂ ਜੀ ਕੀ ਤਾਂ ਹੋਇਆ ਹੁਣ ਕਹਿੰਦੇ ਕਰਾਂਗੇ ਬਾਕੀ ਜੇ ਚੱਲ ਰਿਹਾ ਅਜੇ ਪਰਚਾ ਦਰਜ ਨਹੀਂ ਹੋਇਆ ਨਹੀਂ ਅਜੇ ਦਰਜ ਕੀ ਮੰਗ ਕਰਦੇ ਜੀ ਜੀ ਬਿਲਕੁਲ ਜੀ ਆਪਾਂ ਕਾਰਵਾਈ ਹੋਣੀ ਚਾਹੀਦੀ ਹੈ ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਇਦਾਂ ਨਹੀਂ ਹੋਣਾ ਕਿਹੜਾ ਵਿਦਿਆਪਤੀ ਮੇਰਾ ਨਾਮ ਜੀ ਸੁਖਵਿੰਦਰ ਸਿੰਘ ਕਿਹੜਾ ਪਿੰਡ ਮਹਿਮੂਦਪੁਰਾ ਜੀ ਜਾ ਜਿਹੜਾ ਕੱਲ ਰੰਦਸ ਹਸਪਤਾਲ ਬੰਦੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ ਕਿਸ ਤਰ੍ਹਾਂ ਦੇਖਦੇ ਆ ਤੁਸੀਂ ਇਹ ਜੀ ਬਹੁਤ ਨਿੰਦਕੁਜਯੋਗ ਜਿਹੜੀ ਘਟਨਾ ਵਾਪਰੀ ਹੈ ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜਿਆਦਾ ਗੁੰਡਾ ਗਰਦੀ ਦਾ ਨੰਗਾ ਨਾਚ ਸ਼ਰਿਆਂ ਵਿੱਚ ਬੁਜਾਰ ਹੋਇਆ ਤੇ ਬਹੁਤ ਨਿੰਦਕੁਜਯੋਗ ਇਹ ਘਟਨਾ ਵਾਪਰੀ ਹੈ ਕਰ ਕਿ ਤਾਂ ਦੇਖਦੇ ਜੋ ਵੀ ਕਾਨੂੰਨ ਉਹ ਵਿਵਸਥਾ ਡਾਮ ਡੋ ਰਿਆ ਆ ਆ ਇਹ ਦਿਨ ਅਜਿਹੇ ਸ਼ਰਾਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ ਕਿ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮੋੜ ਚ ਲੰਡਿਆ ਵਾ ਜੋ ਵੀ ਆਪਣਾ ਗੱਗਣ ਸਰ ਕਿਤੇ ਵੀ ਕਤਲ ਹੋ ਰਹੇ ਨੇ ਇੰਨੀਆਂ ਜਿਆਦਾੀਆਂ ਵਾਰਦਾਤਾਂ ਹੋਣੀਆਂ ਨੇ ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ ਸਾਰੇ ਆਪਾਂ ਤੁਸੀਂ ਦੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਮੈਨੂੰ ਨਹੀਂ ਜਿਆਦਾ ਕਿ ਭਗਵੰਤ ਮਾਨ ਤੋਂ ਪੂਜੇ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ ਸ਼ਹਿਰਾਂ ਦੇ ਵਿੱਚ ਵੇਖਿਆ ਸੀ ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ ਤਾਂ ਡਾਕਟਰ ਸਾਹਿਬ ਕਾਫੀ ਜਿਆਦਾ ਸੱਟ ਲੱਗੀ ਹਾਂ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ ਕਿਤੇ ਦਾਖਲ ਨਹੀਂ ਪੱਟੀ ਦਾਖਲ ਜੀ ਉਹ ਸੀਰੀਅਸ ਨਹੀਂ ਕੀ ਮੰਗ ਕਰਦੇ ਜੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਡੀਸੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੋਈ ਨਾ ਕੋਚ ਕਰੋ ਜੋ ਇਹੋ ਜੇ ਗਲਤ ਅੰਸਰ ਨੇ ਉਹਨਾਂ ਨੂੰ ਫੜਾਇਆ ਜਾਵੇ ਬੰਦੀ ਕਾਰਵਾਈ ਜੋ ਬੰਦੀ ਉਹ ਕੀਤੀ ਜਾਵੇ ਇਹਨਾਂ ਵਿਧੇਪੁ ਰঞ্জੀਤ ਸਿੰਘ ਜੀ ਮੈਂ ਇੱਕ ਸਮਨੇ ਦੱਸ ਦਿੰਦਾ ਅਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ ਡਾਕਟਰ ਇੰਜਰਟ ਕੀਤਾ ਗਿਆ ਕੀ ਮਸਲਾ ਹੋ ਸਕਦਾ ਇਹ ਵੇਖੋ ਜੀ ਡਾਕਟਰ ਸਾਹਿਬ ਤੇ ਇੱਕ ਅਮਰਤਾ ਰੀ ਡਾਕਟਰ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੇ ਸਵਾਵਾ ਦੇ ਰਹੇ ਨੇ ਲੋਕਾਂ ਨੂੰ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਇ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਸਾਲ ਲਗਭਗ ਸਾਲ ਉਹ ਚੱਲੇ ਆਪਣੇ ਸਵਾਵਾ ਦੇ ਰਹੇ ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ ਜਿਹੜੀ ਸ਼ਰਿਆਮ ਗੁੰਡਾ ਏ ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਇੱਥੇ ਫਿਰ ਜਾਣ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ ਤੇ ਇਹ ਇਹ ਜਿਹੜੇ ਡਾਕਟਰ ਸਾਹਿਬ ਆ ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰਾਂ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ ਕਿਦਾਂ ਦੇਖਦੇ ਜੋ ਕਿ ਜਿੱਦਾ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ ਡਾਕਟਰ ਤੇ ਅਮਲਾ ਕੀਤਾ ਜਾਂਦਾ ਡਾਕਟਰ ਜ਼ਖਮੀ ਹੋ ਜਾਂਦਾ ਹੈ ਕਾਨੂੰਨ ਨੂੰ ਵਿਵਸਥਾ ਕਿਸਾ ਦੇਉਂਦੇ ਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ ਈਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆਂ ਵੀ ਇਹੋ ਜੇ ਸ਼ਰਾਰਤੀ ਅੰਤਰਾ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੁਆਮਾਂ ਦੇ ਰਹੇ ਆ ਜਾ ਕੋਈ ਵੀ ਜਿਹੜੇ ਲੋਕ ਆ ਤੇ বাসਦੇ ਪੰਜਾਬ ਦੇ ਵਿੱਚ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਸਾਡੇ ਸਰਕਾਰ ਦੇ ਹੋਗ ਨੇ ਅਫਸਰ ਸਰਦਾਰ